ਕਰੀਮ ਤੇਲਗੀ ਨੇ ਇਸ ਸਕੈਮ ਨੂੰ ਪਲਾਨ ਕਰਨਾ ਸ਼ੁਰੂ ਕੀਤਾ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਵੀ ਜੇ ਅਸੀਂ ਸਕੈਮ ਏਡੇ ਵੱਡੇ ਲੈਵਲ ਤੇ ਕਰਨਾ ਹੈ, ਤਾਂ ਸਾਨੂੰ ਪੋਲੀਟੀਸ਼ੀਅਨਸ ਦੇ ਨਾਲ-ਨਾਲ ਅੰਡਰਵਰਲਡ ਦੇ ਨਾਲ ਕਨੈਕਸ਼ਨ ਵੀ ਚਾਹੀਦੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਉੱਨੀ ਸੌ ਚੁਰਾਨਵੇਂ ਵਿੱਚ ਸਟੈਂਪ ਵੈਂਡਿੰਗ ਦਾ ਲਾਇਸੈਂਸ ਲਿੱਤਾ ਤਾਂ ਕਿ ਉਹ ਲੀਗਲੀ ਸਟੈਂਪ ਪੇਪਰ ਵੇਚਣਾ ਸ਼ੁਰੂ ਕਰ ਸਕਣ। ਨਾਸਿਕ ਵਿੱਚ ਇੰਡੀਅਨ ਗਵਰਨਮੈਂਟ ਦੀ ਇੰਡੀਅਨ ਸਿਕਿਉਰਿਟੀ ਪ੍ਰੈਸ ਹੈ, ਜਿੱਥੇ ਆਹ ਸਟੈਂਪ ਪੇਪਰ ਪ੍ਰਿੰਟ ਹੁੰਦੇ ਸੀ, ਤੇ ਜਦੋਂ ਉੱਥੇ ਯੂਜ਼ ਹੋਣ ਵਾਲੀਆਂ ਮਸ਼ੀਨਾਂ ਪੁਰਾਣੀਆਂ ਹੋ ਜਾਂਦੀਆਂ ਨੇ ਤਾਂ ਸਰਕਾਰ ਉਹਨਾਂ ਨੂੰ ਆਕਸ਼ਨ ਵਿੱਚ ਵੇਚ ਦਿੰਦੀ ਹੈ। ਤਾਂ abdul karim telgi ਨੇ ਉੱਥੇ ਜਾ ਕੇ ਆਹ ਮਸ਼ੀਨਾਂ ਨੂੰ ਖਰੀਦਣਾ ਸ਼ੁਰੂ ਕੀਤਾ ਤੇ ਨਾਲ-ਨਾਲ ਆਪਣੇ ਲਿੰਕ ਯੂਜ਼ ਕਰਕੇ ਸਰਕਾਰ ਦੀ special printing die, printing paper ਤੇ ਬਾਕੀ ਦੀ ਸਰਕਾਰੀ ਚੀਜ਼ਾਂ ਦੋ ਨੰਬਰਾਂ ਵਿੱਚ ਲੈਣੀਆਂ ਸ਼ੁਰੂ ਕੀਤੀਆਂ। ਤੇ ਹੁਣ abdul karim telgi ਕੋਲ ਸੇਮ ਮਸ਼ੀਨ ਸੀ, ਸੇਮ ਡਾਈ ਤੇ ਪ੍ਰਿੰਟਿੰਗ ਪੇਪਰ ਸੀ, ਜੋ ਸਰਕਾਰ ਆਫੀਸ਼ੀਅਲੀ ਯੂਜ਼ ਕਰਦੀ ਸੀ ਸਟੈਂਪ ਪੇਪਰ ਨੂੰ ਪ੍ਰਿੰਟ ਕਰਨ ਲਈ। ਤੇ ਹੁਣ ਤੇਲਗੀ ਨੇ ਆਹ ਸਭ ਯੂਜ਼ ਕਰਕੇ ਨਕਲੀ ਸਟੈਂਪ ਪੇਪਰ ਪ੍ਰਿੰਟ ਕਰਨੇ ਸ਼ੁਰੂ ਕੀਤੇ, ਜੋ ਬਿਲਕੁਲ ਅਸਲੀ ਲੱਗਦੇ ਸੀ। ਬਸ ਫਰਕ ਇੰਨਾ ਸੀ ਕਿ ਇੱਕ ਪਾਸੇ ਸਰਕਾਰ ਇਹਨਾਂ ਨੂੰ ਲੀਗਲੀ ਪ੍ਰਿੰਟ ਕਰਦੀ ਸੀ ਤੇ